ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਦੇਖੋ, ਆਪਾਂ ਲੱਗੇ ਸੀ ਜੀ ਤੀਰੇ ਵਾਲੀ ਸਿਲਾਈ ਲਾਉਣ ਤੇ ਪਿਛਲਾ ਗਲਾ ਬਣਾਉਣ। ਦੇਖੋ, ਮੇਰੀਆਂ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਨੇ ਵੀ ਜਦੋਂ ਅਸੀਂ ਨਾ ਤੀਰੇ ਵਾਲੀ ਸਿਲਾਈ ਲਗਾਉਣੇ ਆ ਤਾਂ ਸਾਡਾ ਕੱਪੜਾ ਵੱਧ ਘਟ ਜਾਂਦਾ। ਆਜੋ ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹ ਪ੍ਰੋਬਲਮ ਆਪਾਂ ਨੂੰ ਕਿਉਂ ਆਉਂਦੀ ਆ। ਦੇਖੋ ਜੀ, ਜਦੋਂ ਨਾ ਆਪਾਂ ਗਲੇ ਦੀ ਕਟਿੰਗ ਕਰ ਲੈਨੇ ਆ, ਕਈ ਭੈਣਾਂ ਸਵਾ ਦੋ ਤੇ ਕਰਦੀਆਂ ਨੇ ਜਾਂ ਢਾਈ ਇੰਚ ਤੇ ਕਰਦੀਆਂ ਨੇ, ਜਿਹੜਾ ਆਪਾਂ ਜਿੰਨੀ ਚੌੜਾਈ ਪਾਉਣੇ ਆ ਉਹਦੇ ਅਕੋਰਡਿੰਗ ਆਪਾਂ ਨੂੰ ਕਰਨੀ ਪੈਂਦੀ ਆ। ਦੇਖੋ, ਮੰਨ ਕੇ ਚੱਲੋ ਆਪਾਂ ਜਿੱਦਾਂ ਆਹ ਛੇ ਇੰਚ ਹੋ ਗਈ ਗਲੇ ਦੀ ਚੌੜਾਈ, ਛੇ ਦਾ ਅੱਧ ਹੋ ਗਿਆ ਦੇਖੋ ਜੀ ਤਿੰਨ ਇੰਚ, ਠੀਕ ਹੈ ਜੀ। ਮੰਨ ਕੇ ਚੱਲੋ ਆਪਾਂ ਤਿੰਨ ਇੰਚ ਤੇ ਕਟਿੰਗ ਕੀਤੀ ਹੈਗੀ ਗਲੇ ਦੀ। ਜਿਹੜਾ ਗਲਾ ਆਪਣਾ ਤਿੰਨ ਇੰਚ ਤਾਂ ਰੈਡੀ ਨਹੀਂ ਹੋਣਾ, ਆਪਣਾ ਅੱਧਾ ਇੰਚ ਤਾਂ ਦੇਖੋ ਜੀ ਇਧਰੋਂ ਸਿਲਾਈ 'ਚ ਆ ਜਾਣਾ, ਅੱਧਾ ਇੰਚ ਇਧਰੋਂ ਸਿਲਾਈ 'ਚ ਆ ਜਾਣਾ, ਅੱਧਾ ਅੱਧਾ ਇੰਚ ਦੋਵੇਂ ਪਾਸਿਓਂ ਸਿਲਾਈ 'ਚ ਆ ਕੇ ਦੇਖੋ ਜੀ ਇਹ ਸੱਤ ਇੰਚ ਹੋ ਗਿਆ, ਠੀਕ ਹੈ ਜੀ। ਇਹ ਹੋ ਗਿਆ ਸੱਤ ਇੰਚ, ਅੱਧਾ ਇੰਚ ਵੀ ਆ ਸਕਦਾ, ਉਸ ਤੋਂ ਥੋੜਾ ਬਹੁਤਾ ਘੱਟ ਵੀ ਆ ਸਕਦਾ। ਤੇ ਜਿਹੜਾ ਆਹ ਵਾਲਾ ਗਲਾ ਹੁੰਦਾ, ਇਹਦੇ ਵਿੱਚ ਸਿਲਾਈ 'ਚ ਕੁਝ ਨਹੀਂ ਆਉਂਦਾ, ਇਹ ਆਪਾਂ ਜਿੱਥੇ ਟਿਕਾ ਦੇਣਾ ਇਹਨੇ ਉੱਥੇ ਟਿਕ ਜਾਣਾ। ਦੇਖੋ, ਜਿੱਦਾਂ ਆਹ ਵਾਲਾ ਗਲਾ ਹੈਗਾ, ਇਹ ਆਪਾਂ ਐਦਾਂ ਰੱਖ ਕੇ ਲਾਉਣੇ ਹੁੰਨੇ ਆ, ਆਪਾਂ ਐਦਾਂ ਤਾਂ ਕਰਦੇ ਨਹੀਂ ਹੈਗੇ ਵੀ ਇਸ ਤਰ੍ਹਾਂ ਇਸ ਤਰ੍ਹਾਂ। ਆਪਾਂ ਜਿੱਦਾਂ ਇਹ ਗਲੇ ਦੀ ਸ਼ੇਪ ਹੁੰਦੀ ਆ, ਆਪਾਂ ਉਸ ਹਿਸਾਬ 'ਚ ਲਾਉਣੇ ਆ। ਦੇਖੋ, ਮੰਨ ਕੇ ਚੱਲੋ ਆਪਾਂ ਕੱਪੜੇ ਤੇ ਪੇਸਟ ਕਰ ਲਿਆ, ਜਿਹੜੀ ਇਹਦੀ ਸਿਲਾਈ ਆ ਇਹ ਇੱਥੇ ਇੱਥੇ ਵੱਜ ਜਾਂਦੀ ਹੈ, ਇੱਥੇ ਇੱਥੇ ਸਿਲਾਈ ਲਾ ਲਈ, ਇੱਥੋਂ ਆਪਾਂ ਕਟਿੰਗ ਕਰ ਲਿਆ। ਜਿਹੜਾ ਫਰੰਟ ਵਾਲਾ ਗਲਾ, ਉਹਦਾ ਜਿਹੜਾ ਐਕਸਟਰਾ ਮਾਰਜਨ ਦਾ ਕੱਪੜਾ ਉਹ ਅੰਦਰ ਆ ਜਾਂਦਾਗਾ ਤੇ ਜਿਹੜਾ ਆਹ ਵਾਲਾ ਦੇਖੋ ਇਹਦਾ ਬਾਹਰ ਆ ਗਿਆ। ਆਪਣੇ ਆਪ ਇਹੀ ਕਾਰਨ ਆ ਜੀ, ਆਪਣਾ ਜਿਹੜਾ ਫਰੰਟ ਵਾਲੇ ਪੱਲੇ ਦਾ ਜਾਂ ਬੈਕ ਵਾਲੇ ਪੱਲੇ 'ਚ ਜਦੋਂ ਆਪਾਂ ਸਿਲਾਈ ਲਾਉਣੇ ਆ ਤੀਰੇ ਵਾਲੀ, ਆਪਣਾ ਜਿਹੜਾ ਕੱਪੜਾ ਗਾ ਉਹ ਵੱਧ ਘੱਟ ਜਾਂਦਾ ਗਾ। ਆਪਾਂ ਨੂੰ ਹਮੇਸ਼ਾ ਜਿਹੜਾ ਪਿਛਲਾ ਗਲਾ ਜਿੰਨਾ ਤੁਹਾਡਾ ਰੈਡੀ ਹੈਗਾ, ਉਸ ਤੋਂ ਤੁਸੀਂ ਅੱਧਾ ਇੰਚ ਘੱਟ ਕਟਿੰਗ ਕਰੋ। ਤੁਸੀਂ ਸਵਾ ਦੋ ਇੰਚ ਜਾਂ ਦੋ ਇੰਚ ਤੇ ਕਟਿੰਗ ਕਰੋ। ਤੇ ਉਸ ਤੋਂ ਬਾਅਦ ਦੇਖੋ, ਕਦੇ ਵੀ ਆਪਾਂ ਜਦੋਂ ਤੀਰੇ ਵਾਲੀ ਸਿਲਾਈ ਲਾਵਾਂਗੇ ਨਾ, ਜਿਹੜਾ ਆਪਣਾ ਕੱਪੜਾ ਗਾ ਉਹ ਵਧੂ ਘਟੂ ਨਹੀਂ। ਦੇਖੋ ਜੀ, ਆ ਦੇਖੋ, ਆ ਗਲਾ ਚੱਕਤਾ, ਆਪਣਾ ਫਰੰਟ ਵਾਲਾ ਪੱਲਾ ਰੈਡੀ ਹੈਗਾ। ਇਹਨੇ ਦੇਖੋ ਆਪਾਂ ਇੱਥੇ ਸਿਲਾਈ ਲਾਉਣੀ ਹੈਗੀ, ਆਹ ਵਾਲੇ ਕੱਪੜੇ ਤੇ ਤਾਂ ਆਪਾਂ ਆਹ ਵਾਲੀ ਰੇਬ ਲੀਰ ਲਾਉਣੀ ਆ। ਰੇਬ ਲੀਰ ਲੱਗ ਕੇ ਦੇਖੋ ਇੱਥੇ ਸਿਲਾਈ ਵੱਜ ਜਾਣੀ ਆ, ਆਹ ਵਾਲੀ ਜਗ੍ਹਾ ਤੇ ਇਦਾਂ ਸਿਲਾਈ ਵੱਜ ਜਾਣੀ ਆ ਇੱਥੇ। ਇਹਨੇ ਦੇਖੋ ਐਦਾਂ ਫੋਲਡ ਹੋ ਜਾਣਾ। ਆਪਣਾ ਜਿਹੜਾ ਆਹ ਵਾਲਾ ਹੈਗਾ ਤੀਰੇ ਵਾਲੀ ਸਿਲਾਈ ਆ, ਦੇਖੋ ਬਿਲਕੁਲ ਵੀ ਕੱਪੜਾ ਨਾ ਨੀਚੇ ਵਾਲਾ ਵੱਧਦਾ ਨਾ ਉੱਪਰ ਵਾਲਾ, ਬਿਲਕੁਲ ਵੀ ਵੱਧ ਘੱਟ ਨਹੀਂ ਹੈਗਾ। ਪਿਛਲੇ ਗਲੇ ਦੀ ਕਟਾਈ ਕਰਨ ਟਾਈਮ ਤੁਸੀਂ ਆਹ ਵਾਲੇ ਦੀ ਜਿੰਨਾ ਤੁਹਾਡਾ ਗਲਾ ਤੁਸੀਂ ਫਰੰਟ ਵਾਲੇ ਦੀ ਚੌੜਾਈ ਰੈਡੀ ਰੱਖਣੀ ਹੈਗੀ, ਉਦੋਂ ਜੀ ਅੱਧੇ ਤੋਂ ਵੀ ਥੋੜਾ ਜਿਹਾ ਵਧਾ ਲਓ, ਜਾਣੀ ਪੌਣੇ ਇੱਕ ਇੰਚ ਘੱਟ ਰੱਖ ਕੇ ਕਟਾਈ ਕਰੋ। ਕਦੇ ਵੀ ਤੁਹਾਨੂੰ ਤੀਰੇ ਵਾਲੀ ਸਿਲਾਈ ਲਗਾਉਣ 'ਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਧੰਨਵਾਦ ਜੀ।